ਸੂਣ ਤੋਂ 20 ਦਿਨ ਪਹਿਲਾਂ ਤੇਲ, ਘਿਓ, ਮਿੱਠਾ ਸੋਡਾ, ਕੈਲਸ਼ੀਅਮ, ਨਮਕ ਨਹੀਂ ਦੇਣਾ। ਮੈਨੂੰ ਬਹੁਤ ਸਾਰੇ ਵੀਰ YouTube ਤੇ ਲਿਖ ਦਿੰਦੇ ਆ, ਲਓ ਜੀ ਵੱਡੇ ਡਾਕਟਰ ਆ ਗਏ। ਉਹ ਭਰਾ, ਵੱਡੇ ਛੋਟੇ ਦੀ ਗੱਲ ਨਹੀਂ, ਤੁਹਾਡੇ ਵਾਸਤੇ ਗੱਲ ਕਰ ਰਹੇ ਆ। ਸਾਨੂੰ ਆਪਣਾ ਥੋੜੀ ਕੋਈ ਹੈ, ਤੁਹਾਡੇ ਵਾਸਤੇ ਗੱਲ ਕਰ ਰਹੇ ਆ। ਜਿੰਨੀਆਂ ਮੱਝਾਂ 'ਚ ਮੈਂ ਬਹੁਤ ਸਾਰੇ ਪਸ਼ੂ ਦੇਖਦਾ, ਮੱਝਾਂ 'ਚ ਅੱਜ ਫੈਟੀ ਲਿਵਰ, ਜਿਹਤੇ ਲਿਵਰ ਤੇ ਚਰਬੀ ਚੜੀ ਵੀ ਹੁੰਦੀ ਹੈ, ਆਮ ਸਮੱਸਿਆ ਬਣ ਗਈ ਹੈ। ਸੂਣ ਤੋਂ ਬਾਅਦ ਕੀ ਹੁੰਦਾ ਹੈ? ਪਸ਼ੂ ਜਿਹੜੀਆਂ ਹੈਗੀਆਂ ਲੱਤਾਂ ਤੋਂ ਰਹਿ ਜਾਂਦਾ ਹੈਗਾ, ਲੱਤਾਂ ਕੰਮ ਨਹੀਂ ਕਰਦੀਆਂ ਹੈਗੀਆਂ। ਜਿੰਨਾ ਮਰਜ਼ੀ ਇਲਾਜ ਕਰਾ ਲਓ। ਕਿਉਂ ਸਾਡੇ ਪਸ਼ੂ ਪੰਜ ਸੂਏ ਵਾਲੇ ਪਸ਼ੂ ਤੀਜੇ ਸੂਏ ਜਾ ਕੇ ਖੜਕ ਜਾਂਦੇ ਆ? ਕਿਉਂਕਿ ਸਾਡੀ ਖੁਰਾਕ ਸਹੀ ਨਹੀਂ ਹੈਗੀ। ਸੂਣ ਤੋਂ ਪਹਿਲਾਂ Transition FEED ਕਿਸੇ ਵੀ ਚੰਗੀ ਕੰਪਨੀ ਦੀ 4 ਤੋਂ 5 ਕਿਲੋ ਰੋਜ਼ ਦਿਓ। ਪਸ਼ੂ ਨੂੰ ਖੁੱਲਾ ਰੱਖੋ। ਹਰਾ ਚਾਰਾ ਜਿਹੜਾ ਹੈਗਾ, ਭਾਵੇਂ ਜਿਵੇਂ ਸਾਡਾ ਬਰਸੀਮ ਹੈ, ਭਾਵੇਂ ਰਾਈ ਘਾਹ ਹੈ, ਭਾਵੇਂ ਕੋਈ ਵੀ ਹਰਾ ਚਾਰਾ, 20 ਦਿਨ ਪਹਿਲਾਂ ਇਹਨੂੰ ਦੇਣ ਤੋਂ ਗੁਰੇਜ਼ ਕਰੋ।